ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਅੱਜ ਆਪਾਂ ਫਿਰ ਗੱਲ ਕਰਾਂਗੇ ਸਿਆਸਤ ਨੂੰ ਲੈ ਕੇ, ਸਿਆਸਤ ਦੇ ਭਖਦੇ ਮੁੱਦਿਆਂ ਨੂੰ ਲੈ ਕੇ, ਦੇਸ਼ ਦੇ ਵਿੱਚ ਚੱਲ ਰਹੀ ਸਿਆਸਤ ਜਾਂ Punjab ਦੇ ਵਿੱਚ ਚੱਲ ਰਹੀ ਸਿਆਸਤ। ਸਿਆਸਤ ਹਮੇਸ਼ਾ ਭਖਦੀ ਰਹਿੰਦੀ ਹੈ। ਇਸ ਭਖਦੀ ਸਿਆਸਤ ਦੇ ਵਿੱਚੋਂ ਇੱਕ ਦੋ ਮੁੱਦੇ ਚੱਕ ਲੈਂਦੇ ਹਾਂ, ਉਹਨਾਂ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ, ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ ਇਸ ਸਿਆਸਤ ਦੇ ਮੁੱਦਿਆਂ ਤੇ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਤੇ ਕਿਵੇਂ ਦਾ ਤੁਸੀਂ ਅੱਜ ਫੀਲ ਕਰ ਰਹੇ ਹੋ?
ਬਹੁਤ ਬਹੁਤ ਧੰਨਵਾਦ ਜੀ। ਫੀਲ ਤੇ ਇਦਾਂ ਜਿਸ ਲਹਿਜ਼ੇ ਨਾਲ, ਜਿਸ ਢੰਗ ਨਾਲ ਤੁਸੀਂ ਸਵਾਗਤ ਕਰਦੇ ਹੋ ਨਾ, ਦਿਲ ਗਾਰਡਨ ਗਾਰਡਨ ਜਾ ਜਾਂਦਾ, ਬਾਗੋ ਬਾਗ ਹੋ ਜਾਂਦਾ।
ਜੀ ਧੰਨਵਾਦ ਜੀ, ਜੀ ਧੰਨਵਾਦ, ਧੰਨਵਾਦ।
ਹੋਰ ਸੁਣਾਓ?
ਠੀਕ ਠਾਕ ਹੈ ਫਿਲਹਾਲ, ਠੀਕ ਹੈ, ਚੱਲੀ ਜਾਂਦਾ।
ਚਲੋ,
ਬਾਕੀ ਆਪਾਂ ਅੱਜ ਆਪਾਂ ਗੱਲ ਕਰਦੇ ਹਾਂ ਸਿਆਸਤ ਨੂੰ ਲੈ ਕੇ, Punjab ਦੀ ਸਿਆਸਤ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ।
ਹਾਂ, ਭਖਦੀ ਜਿਹੜਾ ਤੁਸੀਂ ਆਪਾਂ ਨਾਮ ਵੀ ਦਿੱਤਾ ਹੈ ਨਾ, ਭਖਦੀ ਸਿਆਸਤ, ਤੇ ਗੱਲਬਾਤ ਵੈਸੇ ਇੱਕ ਗੱਲ ਹੈ ਭੁਪਿੰਦਰ ਜੀ, ਸਿਆਸਤ ਭਖਦੀ ਰਹਿੰਦੀ ਹੈ ਤੇ ਜਿਹੜੇ ਇਸ ਵੇਲੇ ਹੁਣ ਠੰਡ ਦਾ ਮੌਸਮ ਆ ਰਿਹਾ, ਸਰਦੀ ਆ ਰਹੀ ਹੈ, ਕੜਾਕੇ ਦੀ ਠੰਡ ਪੈਣੀ ਸ਼ੁਰੂ ਹੋ ਗਈ ਹੈ, ਉਹਦੇ 'ਚ ਸਿਆਸਤ ਭਖਦੀ ਜਿਹੜੀ ਆ ਲੋਕਾਂ ਨੂੰ ਨਿੱਘ ਦਾ ਕੰਮ ਵੀ ਦੇਊਗੀ।
ਭਖਦੀ ਸਿਆਸਤ, ਸਿਆਸਤ ਹਮੇਸ਼ਾ ਜੀ ਭਖਦੀ ਰਹਿੰਦੀ ਨਾ ਜੀ। ਜੀ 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 ਬਿਲਕੁਲ
ਨਿੱਘ ਦਾ ਕੰਮ ਤੱਕ ਤੇ ਠੀਕ ਹੈ, ਪਰ ਜਿਵੇਂ ਸਿਆਸਤ ਭਖ ਰਹੀ ਹੈ, ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਇਹ ਗਰਮ ਗਰਮ ਕੋਲੇ ਨਾ ਸੁੱਟਣ, ਬਾਕੀ ਸਭ ਖੈਰ ਹੈ।
ਜੀ ਜੀ ਕੋਲੇ ਜੀ। ਆਪਣੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਇਸ ਸਿਆਸਤ ਦੇ ਬੰਨੇ ਥੋੜ੍ਹਾ ਜਿਹਾ ਰੁਝਾਨ ਜ਼ਿਆਦਾ ਆ ਨਾ। ਜੇ ਆਪਾਂ ਗੱਲ ਕਰ ਲਈਏ ਵੀ ਹੋਰ ਮੁੱਦਿਆਂ ਨੂੰ ਛੱਡ ਕੇ ਥੋੜ੍ਹਾ ਸਿਆਸਤ ਦੇ ਬੰਨੇ ਥੋੜ੍ਹਾ ਜਿਹਾ ਲੋਕਾਂ ਦਾ ਵੀ ਧਿਆਨ ਜ਼ਿਆਦਾ ਰਹਿੰਦਾ ਨਾ।
ਬਿਲਕੁਲ ਜੀ, ਬਿਲਕੁਲ।
ਚਲੋ ਆਪਾਂ ਪਹਿਲਾਂ ਆਪਾਂ Punjab ਦੀ ਗੱਲ ਕਰ ਲੈਂਦੇ। Punjab ਦੇ ਵਿੱਚ ਆਪਣੀ ਕਾਫੀ ਪੁਰਾਣੀ ਪਾਰਟੀ, ਉੱਨੀ ਸੌ ਵੀਹ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਹੀ ਇੱਕ ਟਾਈਮ ਤੇ ਵੱਖ ਹੋਈ ਸੀਗੀ ਸ਼੍ਰੋਮਣੀ ਅਕਾਲੀ ਦਲ ਯੂਨਾਈਟਿਡ, ਸ਼੍ਰੋਮਣੀ ਅਕਾਲੀ ਦਲ ਸੰਯੁਕਤ। ਉਹਨਾਂ ਦੇ ਜਿਹੜੇ ਪ੍ਰਧਾਨ ਨੇ ਸੁਖਦੇਵ ਸਿੰਘ ਢੀਂਡਸਾ। ਗੱਲਬਾਤ ਇਹ ਸਾਹਮਣੇ ਆ ਰਹੀ ਹੈ ਕਿ ਇਹ ਪਾਰਟੀ ਹੁਣ ਫਿਰ ਦੁਬਾਰਾ ਇੱਕ ਹੋਣ ਜਾ ਰਹੀ ਹੈ, ਮਤਲਬ ਜਿਵੇਂ ਜਿਵੇਂ ਵੱਖ ਹੋਏ ਸੀਗੇ ਉਵੇਂ ਹੁਣ ਇਕੱਠੇ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ। ਉਹ ਕੀ ਗੱਲਬਾਤ ਹੈ ਤੇ ਕੀ ਗੱਲਬਾਤ ਚੱਲ ਰਹੀ ਹੈ ਇਹਨਾਂ ਬਾਦਲ ਪਰਿਵਾਰ ਤੇ ਢੀਂਡਸਾ ਪਰਿਵਾਰ ਦੇ ਵਿੱਚ?
ਪ੍ਰਧਾਨ ਤੁਸੀਂ ਬੜੇ ਢੰਗ ਨਾਲ ਕਿਹਾ, ਬੜੇ ਲਹਿਜ਼ੇ ਨਾਲ ਕਿਹਾ ਪ੍ਰਧਾਨ।
ਜੀ ਧੰਨਵਾਦ ਜੀ।
ਗੱਲ ਇੱਦਾਂ ਹੈ ਭੁਪਿੰਦਰ ਜੀ, ਸੋ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਚੌਦਾਂ ਦਸੰਬਰ ਨੂੰ ਹਰਿਮੰਦਰ ਸਾਹਿਬ ਜਾ ਕੇ ਉੱਥੇ ਤੇ ਆਪਣੀ ਮਾਫੀ ਹੱਥ ਜੋੜੀ ਸੀ, ਮਾਫੀ ਮੰਗੀ ਸੀ ਕਿ ਭਾਈ ਜਿਹੜੀਆਂ ਭੁੱਲਾਂ ਚੁੱਕਾਂ ਹੋ ਗਈਆਂ ਨੇ ਉਹਨਾਂ ਦੇ ਸਰਕਾਰ ਦੇ ਵੇਲੇ, ਉਹਨਾਂ ਦੇ ਕਾਰਜਕਾਲ ਵੇਲੇ, ਤੇ ਉਹ ਮਾਫੀ ਮੰਗੀ ਸੀ।
ਜੀ ਜੀ ਹੱਥ ਜੋੜੇ, ਮੁਆਫੀ ਮੰਗੀ ਜੀ। ਜੀ ਜੀ ਜੀ
ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਹੁਣ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਤੇ ਉਹਦੇ ਵਿੱਚ ਪਹਿਲਾਂ ਤਾਂ ਜਦੋਂ ਵੱਖ ਹੁੰਦੀਆਂ ਨੇ ਪਾਰਟੀਆਂ ਤੇ ਹੁਣ ਕਹਿੰਦੇ ਨਹੀਂ ਜੀ ਨਹੀਂ, ਅਸੀਂ ਤੇ ਇਕੱਲੇ ਹੀ ਬਹੁਤ ਹਾਂ।
ਹੂੰ ਜੀ ਹੂੰ
ਪਰ ਜਦੋਂ ਚੋਣਾਂ ਨੇੜੇ ਆਉਂਦੀਆਂ ਨੇ ਤਾਂ ਫਿਰ ਇੱਕ ਦੂਜੇ ਨਾਲ ਜੱਫੀਆਂ ਪੈਂਦੀਆਂ ਨੇ, ਪੁਰਾਣੇ ਜਿਹੜੇ ਉਹ ਚੀਜ਼ਾਂ ਯਾਦ ਕਰਦੇ ਨੇ ਇੱਕ ਦੂਜੇ ਦੇ, ਜੱਫੀਆਂ ਪਾ ਪਾ ਕਹਿੰਦੇ ਤੂੰ ਤੇ ਮੇਰਾ ਵੀਰ ਆ, ਤੂੰ ਮੇਰਾ ਭਰਾ ਹੈ।
ਹੂੰ ਫਿਰ ਯਾਦ ਆਉਂਦਾ ਪੈਂਦੇ ਜੀ ਜੀ ਜੀ
ਸੋ ਇਹ ਸਭ ਚੀਜ਼ਾਂ ਚੋਣਾਂ ਦੇ ਨੇੜੇ ਤੇੜੇ ਨਜ਼ਰ ਆਉਂਦੀਆਂ ਨੇ।
ਆਉਂਦੇ
ਹੁਣ ਜਿਸ ਤਰੀਕੇ ਦੇ ਨਾਲ ਤੇਈ ਤਰੀਕ ਨੂੰ ਬੈਠਕ ਹੈ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀ।
ਜੀ।
ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਕਿਹਾ ਕਿ ਭਾਈ ਜਿਹੜੇ ਬਾਗੀ ਹੋ ਗਏ ਸੀਗੇ ਸੱਜਣ, ਉਹ ਵਾਪਸ ਘਰ ਵਾਪਸੀ ਕਰ ਸਕਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ।
ਜੀ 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 ਜੀ।
ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਪ੍ਰਧਾਨ ਸੁਖਦੇਵ ਸਿੰਘ ਢੀਂਡਸਾ ਹੋਣਾ ਨੇ ਵੀ ਇਸ ਗੱਲ ਨੂੰ ਲੈ ਕੇ ਹਾਮੀ ਭਰੀ ਹੈ ਔਰ ਉਹਨਾਂ ਦੇ ਬੇਟੇ ਨੇ ਵੀ ਗੱਲ ਕਿਹਾ ਕਿ ਇਹਦੇ ਵਿੱਚ ਜਿਸ ਢੰਗ ਨਾਲ ਰਾਹ ਪੱਧਰਾ ਹੀ ਹੈ ਇਹ ਗੱਠਜੋੜ ਨੂੰ ਲੈ ਕੇ, ਇੱਕ ਰਲੇਵੇਂ ਨੂੰ ਲੈ ਕੇ।
ਜੀ। ਜੀ। ਜੀ ਜੀ, ਮਤਲਬ ਕਿ ਹੋ ਸਕਦਾ, ਮਤਲਬ ਜਿਹੜੀ ਗੱਲਬਾਤ ਹੋਈ ਹੈ ਵੀ ਹੋ ਹੀ ਸਕਦਾ ਇੱਕ ਤਰ੍ਹਾਂ ਨਾਲ।
ਜੀ। ਦੂਸਰੇ ਪਾਸੇ ਮੋਦੀ ਸਾਹਿਬ ਵੱਲੋਂ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਵਾਰਸ ਮੰਨਿਆ ਜਾ ਰਿਹਾ ਹੈ।
ਜੀ
ਚੀਜ਼ ਇਹ ਹੈ ਕਿ ਅਕਾਲੀ ਦਲ ਵਾਲੇ ਕਿਸ ਢੰਗ ਨਾਲ ਉਹਨਾਂ ਨੂੰ ਕਬੂਲਦੇ ਨੇ, ਕਿ ਜਿਸ ਢੰਗ ਨਾਲ ਇਸ ਵੇਲੇ ਸਿਆਸੀ ਸਮੀਕਰਨ ਚੱਲ ਰਹੇ ਨੇ।
ਜੀ ਜੀ ਹੂੰ ਜੀ।
ਤੇਈ ਤਰੀਕ ਨੂੰ ਬੈਠਕ ਵੀ ਹੈ ਰਲੇਵੇਂ ਨੂੰ ਲੈ ਕੇ, ਉਸ ਬੈਠਕ ਦੇ ਵਿੱਚ ਕੀ ਸਿੱਟਾ ਨਿਕਲਦਾ ਔਰ ਜੋ ਗੱਲਾਂ ਬਾਤਾਂ ਚੱਲ ਰਹੀਆਂ ਨੇ ਉਸ ਨੂੰ ਦੇਖ ਕੇ ਇੰਝ ਲੱਗਦਾ ਕਿ ਇਹ ਜਿਹੜਾ ਰਲੇਵਾਂ ਹੈਗਾ ਇਹ ਹੋ ਜਾਵੇਗਾ।
ਜੀ। ਜੀ। ਜੀ ਹੂੰ
ਦੂਜੇ ਪਾਸੇ ਬੀਬੀ ਜਗੀਰ ਕੌਰ ਤੇ ਜਗਮੀਤ ਸਿੰਘ ਬਰਾੜ ਹੋਣੀ, ਜਿਹੜੇ ਕਿ ਦੋਵੇਂ ਧੜਾਂ ਦੇ ਵਿੱਚ ਦੋਵੇਂ ਧੜਾਂ ਦੇ ਨਾਲ ਸ਼ਾਮਲ ਨਹੀਂ ਹੈ, ਉਹਨਾਂ ਦਾ ਕੀ ਸਟੈਂਡ ਹੋਊਗਾ ਇਹ ਵੀ ਦੇਖਣਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋ ਸਕਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਇੰਡੀਆ ਅਲਾਇੰਸ ਹੋਈ ਹੈ ਉਹਦਾ ਹਿੱਸਾ ਨਹੀਂ।
ਜੀ, ਇਹ ਵੀ ਮਤਲਬ ਦੇਖਣਾ ਹੋਊ ਮਤਲਬ। ਜੀ ਜੀ
ਮੋਦੀ ਸਰਕਾਰ ਨੇ ਜਿਸ ਢੰਗ ਨਾਲ ਥਾਪਣਾ ਦਿੱਤੀ ਹੈ, ਐਲਾਨ ਕੀਤਾ ਹੈ, ਆਉਣ ਵਾਲੇ ਸਮੇਂ 'ਚ ਹੁਣ ਇਸ ਵੇਲੇ ਤੇ ਕਹਿ ਰਹੀ ਹੈ ਬੀਜੇਪੀ ਕਿ ਅਸੀਂ ਇਕੱਲੀਆਂ ਚੋਣਾਂ ਲੜਾਂਗੇ, ਠੀਕ ਹੈ, Punjab ਦੇ ਵਿੱਚ ਇਕੱਲੀਆਂ ਚੋਣਾਂ ਲੜਾਂਗੇ, ਅਸੀਂ ਤੇਰਾਂ ਦੇ ਤੇਰਾਂ ਸੀਟਾਂ ਦੇ ਉੱਤੇ ਚੋਣ ਲੜਨੀ ਹੈ।
ਹੂੰ ਜੀ ਜੀ, ਆਪਣੇ ਉਮੀਦਵਾਰ ਇਹ ਭਾਜਪਾ ਵੱਖਰੇ ਖੜੇ ਕਰੂਗੀ।
ਪਰ ਲੱਗਦਾ ਜਿਸ ਢੰਗ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਨੇ, ਬੈਠਕਾਂ ਦੇ ਦੌਰ ਚੱਲ ਰਹੇ ਨੇ, ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਫੇਰ ਇਹ ਗੱਠਜੋੜ ਹੋ ਜਾਵੇ ਸਿਆਸ ਔਰ ਅਕਾਲੀ ਦਲ ਦਾ ਹੋ ਸਕਦਾ ਹੈ।
ਜੀ ਹੂੰ ਮਤਲਬ ਕਿ ਬੀਜੇਪੀ ਤੇ ਅਕਾਲੀ ਦਲ। ਜੀ
ਫਿਲਹਾਲ ਤੇ ਕਹਿ ਰਹੇ ਨੇ ਕਿ ਭਾਈ ਅਸੀਂ ਤੇਰਾਂ ਦੇ ਤੇਰਾਂ ਸੀਟਾਂ ਦੇ ਚੋਣ ਲੜਾਂਗੇ।
ਜੀ ਹੂੰ ਹੂੰ ਹੂੰ
ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਵਾਂ ਸਮੀਕਰਨ, ਇੱਕ ਨਵੀਂ ਇਕੁਏਸ਼ਨ ਜਿਹੜੀ ਹੈ ਉਹ ਬਣ ਜਾਵੇ।
ਹੂੰ ਦੁਬਾਰਾ ਸਾਹਮਣੇ ਆਵੇ ਹੈ। ਜੀ
ਸੋ ਇਸੇ ਤਰੀਕੇ ਦੇ ਨਾਲ ਜਿਹੜੇ ਮਾਹੌਲ ਹੈ ਪੂਰਾ ਗਰਮਾਇਆ ਹੋਇਆ ਸਿਆਸਤ ਦਾ, ਜਿਹੜਾ ਸਿਆਸੀ ਲੋਕ ਨੇ ਠੰਡ ਦੇ ਵਿੱਚ ਸਿਆਸਤ ਦਾ ਨਿੱਘ ਮਾਣ ਰਹੇ ਨੇ, ਤੇ ਠੰਡ ਕਹਿੰਦੇ ਨੇ ਕੜਾਕੇ ਦੀ ਪੈਣੀ ਹੈ, ਤੇ ਦੂਜੇ ਪਾਸੇ ਜਿਸ ਢੰਗ ਨਾਲ ਸਿਆਸੀ ਚੋਣਾਂ ਮਤਲਬ ਲੋਕ ਸਭਾ ਦੀਆਂ ਹੋਣੀਆਂ ਨੇ, ਤੇ ਉਹਦੇ ਵਿੱਚ ਵੀ ਇਸ ਠੰਡ ਦੇ ਵਿੱਚ ਸਿਆਸਤ ਨੇ ਪੂਰਾ ਨਿੱਘ ਦੇਣਾ, ਸਿਆਸੀ ਲੋਕਾਂ ਨੂੰ ਵੀ ਤੇ ਆਮ ਲੋਕਾਂ ਨੇ ਵੀ ਉਸ ਨਿੱਘ ਦਾ ਸਵਾਦ ਲੈਣਾ।
ਜੀ ਨਿਗਮ ਰਹੇ ਜੀ ਜੀ ਪੂਰਾ ਸਵਾਲ। ਜੀ
ਹੁਣ ਦੂਜੇ ਪਾਸੇ ਤੁਸੀਂ ਦੇਖ ਲਓ ਕਿ ਨਵਜੋਤ ਸਿੰਘ ਸਿੱਧੂ ਹੁਰਾਂ ਨੂੰ ਲੈ ਕੇ ਵੀ ਨਵੀਂ ਨਵੀਆਂ ਗੱਲਾਂ ਆ ਰਹੀਆਂ ਨੇ ਉਹਨਾਂ ਤੇ ਅਕਸਰ।
ਹੂੰ ਹੂੰ ਜੀ, ਉਹ ਉਹਦਾ ਵੀ ਮੈਂ ਮਤਲਬ ਜ਼ਿਕਰ ਕਰਨਾ ਹੀ ਚਾਹੁੰਦਾ ਸੀ ਤੁਹਾਡੇ ਨਾਲ ਵੀ ਉਹਨਾਂ ਨੂੰ ਵੀ ਲੈ ਕੇ ਉਹਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ।
ਜੀ ਬੋਲੋ।
ਉਹਨਾਂ ਨੂੰ ਪ੍ਰਤਾਪ ਬਾਜਵਾ ਜਿਹੜੇ ਉਹ ਵੀ ਕਾਫੀ ਪੁਰਾਣੇ ਲੀਡਰ ਨੇ Congress ਦੇ, ਇਹ ਵੀ ਮਤਲਬ ਨਵਜੋਤ ਸਿੰਘ ਸਿੱਧੂ ਵੀ ਪ੍ਰਧਾਨ ਰਹਿ ਚੁੱਕੇ ਨੇ Congress ਦੇ, ਅਤੇ ਇਹਨਾਂ ਦਾ ਖਾਸਾ ਵਿਰੋਧ ਹੋ ਰਿਹਾ। ਇਹਨਾਂ ਨੂੰ ਇਹ ਵੀ ਕਿਹਾ ਜਾ ਰਿਹਾ ਕਿ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ। ਉਹ ਕੀ ਰੀਜ਼ਨ ਹੈ ਕਿ ਇਹਨਾਂ ਦਾ ਚੱਲ ਰਿਹਾ ਵਿਵਾਦ ਅੰਦਰ?
ਇਸ ਤਰ੍ਹਾਂ ਇਹ ਇਹ ਜਿਹੜਾ ਨਾ ਬੜਬੋਲਾਪਨ ਕਈ ਵਾਰੀ ਹੁੰਦਾ ਹੈ ਕਿ ਪਾਰਟੀ ਦੇ ਵਿੱਚ ਚੰਗਾ ਬੁਲਾਰਾ ਹੋਣਾ ਬਹੁਤ ਵਧੀਆ ਗੱਲ ਹੈ।
ਜੀ
ਚੰਗਾ ਬੁਲਾਰਾ ਸਿਰਫ ਸਿਆਸੀ ਪਾਰਟੀ 'ਚ ਨਹੀਂ, ਹਰ ਪਾਸੇ ਜੇ ਕੋਈ ਚੰਗਾ ਬੁਲਾਰਾ ਤੇ ਉਹ ਬੜਾ ਵਧੀਆ ਚੀਜ਼ ਹੁੰਦੀ ਹੈ, ਪਰ ਜ਼ਰੂਰਤ ਤੋਂ ਵੱਧ ਬੜਬੋਲਾਪਨ ਬੰਦੇ ਲਈ ਮਾੜਾ ਹੀ ਹੁੰਦਾ ਹੈ, ਚਾਹੇ ਕੋਈ ਵੀ ਖੇਤਰ ਹੋਵੇ।
ਜੀ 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 ਜੀ
ਅਕਸਰ ਅਨੁਸ਼ਾਸਨਹੀਣਤਾ ਦੇ ਦੋਸ਼ ਲੱਗਦੇ ਆ ਰਹੇ ਨੇ ਨਵਜੋਤ ਸਿੰਘ ਸਿੱਧੂ ਹੁਰਾਂ ਤੇ, ਕੋਈ ਨਾ ਕੋਈ ਜਿਹੜਾ ਉਹ ਗੱਲ ਕੱਢ ਮਾਰਦੇ ਨੇ।
ਹੂੰ ਨਵਜੋਤ ਸਿੰਘ ਸਿੱਧੂ ਦੇ। ਜੀ
ਹੁਣ ਹੱਲਾ ਬੋਲਿਆ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਤੇ Congress ਦੇ ਵੱਡੇ ਆਗੂ ਪ੍ਰਤਾਪ ਸਿੰਘ ਬਾਜਵਾ ਹੋਰਾਂ ਤੇ, ਤੇ ਹੁਣ ਆਪਸ ਦੇ ਵਿੱਚ ਜਿਹੜੀ ਹੈ ਉਹ ਕਸ਼ਮਕਸ਼ ਇਹਨਾਂ ਦੀ ਚੱਲ ਰਹੀ ਹੈ।
ਜੀ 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 ਹੂੰ
ਹੁਣ ਬਹੁਤ ਸਾਰੇ ਕਾਂਗਰਸੀ ਆਗੂਆਂ ਦਾ ਕਹਿਣਾ ਹੈ ਕਿ ਇਹ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਇਹ ਬਰੂਦ ਨੇ, ਇਹ ਪਤਾ ਨਹੀਂ ਇਹਨਾਂ ਨੇ ਕਿੱਥੇ ਫਟ ਪੈਣਾ।
ਜੀ ਜੀ ਹਾਂ
ਦੇਖੋ, ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਹੋਰੀ ਵੀ ਅਕਸਰ ਇਹ ਗੱਲ ਉਹਨਾਂ ਨੇ ਕਈ ਵਾਰੀ ਕਹੀ ਹੈ ਕਿ ਨਵਜੋਤ ਸਿੰਘ ਸਿੱਧੂ ਇਹ ਅਨਗਾਈਡਡ ਮਿਜ਼ਾਈਲ ਨੇ, ਪਤਾ ਨਹੀਂ ਕਿੱਥੇ ਜਾ ਕੇ ਡਿੱਗ ਪੈਣ।
ਹੂੰ ਹੂੰ ਜੀ ਡਿੱਗ ਪੈਣਾ ਹੈ।
ਠੀਕ ਹੈ ਜੀ, ਇਸ ਢੰਗ ਦੀਆਂ ਜਿਹੜੀਆਂ ਗੱਲਾਂ ਨੇ ਉਹ ਦੱਸਦੇ ਨੇ ਲੋਕ। ਹੁਣ ਦੇਖੋ, ਜਦੋਂ ਚੰਨੀ ਹੁਣੀ ਮੁੱਖ ਮੰਤਰੀ ਸੀ Punjab ਦੇ, ਉਸ ਵੇਲੇ ਪ੍ਰਧਾਨ ਸੀਗੇ, ਕਹਿੰਦੇ ਸੀਗੇ ਕਿ ਅਸੀਂ ਤੇ ਮੰਜਾ ਹੀ ਡਾਹ ਲੈਣਾ Punjab ਭਵਨ ਚੰਡੀਗੜ੍ਹ 'ਚ ਮੰਜਾ ਹੀ ਡਾਹ ਲੈਣਾ ਉੱਥੇ ਹੀ, ਤੇ ਉੱਥੋਂ ਅਸੀਂ ਦੇਖੋ ਕੀ ਕੁਝ ਕਰਦੇ ਹਾਂ, ਉੱਥੇ ਪੂਰੀ ਪਲਾਨਿੰਗ ਹੋਊਗੀ।
ਜੀ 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 ਹੂੰ ਜੀ
ਮੁੜ ਕੇ ਨਾ ਉਹਨਾਂ ਦਾ ਉੱਥੇ ਮੰਜਾ ਲੱਭਿਆ ਤੇ ਨਾ ਹੀ ਉਹਨਾਂ ਦਾ ਕੋਈ ਬਿਸਤਰਾ ਲੱਭਿਆ, ਉਹ ਘਰ ਜਾ ਕੇ ਸੌਂਦੇ ਰਹੇ ਨੇ।
ਹਾਂ <laughs> ਜੀ ਜੀ
ਤੇ ਗੱਲਾਂ ਕਰਨ ਨੂੰ ਕੁਝ ਹੋਰ ਹੁੰਦੀਆਂ ਨੇ।
ਗੱਲ ਮਤਲਬ ਮਤਲਬ ਜਦੋਂ ਜਦੋਂ ਕੁਰਸੀ ਦੀ ਗੱਲ ਆਉਂਦੀ ਆ ਉਦੋਂ ਗੱਲਾਂ ਬਹੁਤ ਹੋ ਜਾਂਦੀਆਂ ਨੇ, ਅਤੇ ਜਦੋਂ ਅਸਲ ਹਕੀਕਤ ਹੁੰਦੀ ਹੈ ਕਰਨ ਦੀ, ਉਦੋਂ ਕੁਛ ਸਾਹਮਣੇ ਨਹੀਂ ਆਉਂਦਾ ਨਾ।
ਦੇਖੋ, ਗੱਲ ਇਹ ਹੈ ਕਿ ਜਿਸ ਢੰਗ ਨਾਲ ਹੁਣ ਵੀ ਦੇਖੋ ਵਿਰੋਧੀ ਜੇ ਕਈ ਲੋਕ ਨੇ ਜਿਹੜੇ Congress ਦੇ ਵਿੱਚ ਹੀ ਨੇ ਜਿਹੜੇ ਆਗੂ, ਉਹਨਾਂ ਦਾ ਕਹਿਣਾ ਹੈ ਕਿ ਦੇਖੋ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਚੋਣਾਂ ਹੋਈਆਂ ਨੇ ਤੇ Congress ਜਿਹੜੀ ਅਠੱਤਰ ਸੀਟਾਂ ਤੋਂ ਘੱਟ ਕੇ ਸੀਟਾਂ ਰਹਿ ਗਈਆਂ ਉਹਨਾਂ ਦੀਆਂ, ਅਠਾਰਾਂ ਐਮ ਐਲ ਏ ਰਹਿ ਗਏ।
ਜੀ ਜੀ ਜੀ
ਇਹ ਵੀ ਨਵਜੋਤ ਸਿੰਘ ਸਿੱਧੂ ਹੁਰਾਂ ਦੇ ਮੱਥੇ ਮੜ ਰਹੇ ਨੇ ਇਹ ਦੋਸ਼ ਵੀ, ਵੀ ਇਹਨਾਂ ਨੇ ਜੋ ਕੁਝ ਕੀਤਾ, ਜੋ ਕੁਝ ਜਿਸ ਢੰਗ ਨਾਲ ਇਹ।
ਜੀ ਜੀ
ਦੇਖੋ, ਲੀਡਰ ਜਿਹੜਾ ਹੁੰਦਾ ਨਾ, ਲੀਡਰ ਦਾ ਮਤਲਬ ਹੁੰਦਾ ਪੂਰੇ ਸੰਗਠਨ ਨੂੰ ਜੋੜ ਕੇ ਰੱਖਣਾ, ਤਰੀਕੇ ਦੇ ਨਾਲ ਚੱਲਣਾ, ਆਪਣੀ ਭਾਸ਼ਾ ਦੇ ਉੱਤੇ ਲਗਾਮ ਲਾ ਕੇ ਰੱਖਣਾ, ਲਫ਼ਜ਼ ਓਨੇ ਕੁ ਇਸਤੇਮਾਲ ਕਰਨਾ ਜਿਹੜੇ ਜਿਹਦੇ ਨਾਲ ਸੰਗਠਨ ਨੂੰ ਫਾਇਦਾ ਹੋ ਸਕੇ।
ਜੀ ਜੋੜ ਕੇ ਰੱਖਣਾ ਨਾ। ਜੀ ਹੂੰ ਜੀ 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 ਹੂੰ ਜੀ।
ਜ਼ਰੂਰਤ ਤੋਂ ਵੱਧ ਬੋਲਣਾ ਵੀ ਜਿਹੜਾ ਨਾ ਉਹ ਮਾੜਾ ਸਾਬਤ ਹੁੰਦਾ।
ਹੂੰ
ਇਹ ਅਸੀਂ ਨਹੀਂ ਕਹਿ ਰਹੇ, Congress ਦੇ ਜਿਹੜੇ ਆਗੂ ਨੇ ਉਹ ਦੋਸ਼ ਲਾ ਰਹੇ ਨੇ, ਉਹ ਗੱਲਾਂ ਦੱਸ ਰਹੇ ਨੇ।
ਜੀ ਜੀ
ਹੁਣ ਉਹਨਾਂ ਦਾ ਕਹਿਣਾ ਹੈ ਕਿ ਸਿੱਧੂ ਭਾ ਹੋਰਾਂ ਨੂੰ ਬਾਹਰ ਦਾ ਰਸਤਾ ਵਿਖਾ ਦਿਓ, ਇਹਨਾਂ ਦੀ ਜਿਹੜੀ ਹੈ ਇੱਥੇ ਮੌਜੂਦਗੀ ਨਾ ਤੇ ਚੰਗੇ ਕਪਤਾਨ ਸਾਬਤ ਹੋਏ ਨੇ ਤੇ ਨਾ ਹੀ ਇਹ ਚੰਗੇ ਸਿਪਾਹੀ ਸਾਬਤ ਹੋਏ ਨੇ, ਤੇ ਇਸ ਕਰਕੇ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿਓ।
ਹੂੰ ਜੀ ਹੂੰ ਜੀ ਜੀ
ਹੁਣ ਦੂਜੇ ਪਾਸੇ ਜਿਸ ਢੰਗ ਨਾਲ ਅਲਾਇੰਸ ਚੱਲ ਰਹੀ ਹੈ, India alliance, I N D I A, ਹੁਣ ਉਹਦੇ ਵਿੱਚ ਜਿਹੜੇ ਆਪਣੇ Congress ਪ੍ਰਧਾਨ ਹੈਗੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰੀ, ਉਹ ਤੇ ਕਹਿ ਰਹੇ ਨੇ ਕਿ ਭਾਈ ਜੋ ਜਿਸ ਢੰਗ ਨਾਲ ਸਾਨੂੰ ਹਜੇ ਤੱਕ ਕੋਈ ਸੰਕੇਤ ਨਹੀਂ ਹੈਗਾ, ਪਰ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜਾਂਗੇ।
ਜੀ ਜੀ ਹਾਂਜੀ ਜੀ ਜੀ ਹੂੰ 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 ਹੂੰ
ਗੱਠਜੋੜ ਬਾਰੇ ਅਜੇ ਤੁਹਾਨੂੰ ਕੋਈ ਸੰਦੇਸ਼ ਨਹੀਂ ਮਿਲਿਆ, ਕੋਈ ਸੁਨੇਹਾ ਨਹੀਂ ਮਿਲਿਆ।
ਜੀ
ਦੂਜੇ ਪਾਸੇ ਬਹੁਤ ਸਾਰੇ ਜਿਹੜੇ ਆਗੂ ਨੇ, ਜਿੱਦਾਂ ਲੁਧਿਆਣੇ ਤੋਂ ਵੀ ਸਾਡੇ ਸਾਬਕਾ ਮੰਤਰੀ ਆਸ਼ੂ ਹੋਰੀ, ਉਹ ਕਹਿੰਦੇ ਨੇ ਕਿ ਭਾਈ ਜੇ ਗੱਠਜੋੜ ਹੁੰਦਾ ਹੈ, ਠੀਕ ਹੈ, ਅਲਾਇੰਸ ਹੁੰਦਾ, ਸੀਟਾਂ ਦੀ ਵੰਡ ਹੁੰਦੀ ਹੈ, ਤੇ ਅਸੀਂ ਮੈਂ ਘਰ ਹੀ ਬਹਿਣਾ ਮਨਜ਼ੂਰ ਕਰਾਂਗਾ, ਕਿਉਂਕਿ ਜਿਹੜੀ ਸੂਬਾ ਸਰਕਾਰ ਹੈ, Aam Aadmi Party ਸਰਕਾਰ, ਇਹਦੇ ਉਹਨਾਂ ਨੇ ਜੋ ਦੋਸ਼ ਲਾਇਆ ਕਿ ਇਹਨਾਂ ਨੇ ਵੀ ਏਜੰਸੀਆਂ ਦੀ ਦੁਰਵਰਤੋਂ ਕੀਤੀ ਹੈ Punjab ਦੇ ਵਿੱਚ, ਨਜਾਇਜ਼ ਤੌਰ ਤੇ ਲੋਕਾਂ ਤੇ ਪਰਚੇ ਪਾਏ ਨੇ, ਸਿਆਸੀ ਆਗੂਆਂ ਤੇ ਸਿਆਸੀ ਬਦਲਾਖੋਰੀ ਦੀ ਜਿਹੜੀ ਭਾਵਨਾ ਦੇ ਨਾਲ ਲੀਡਰ ਨੂੰ ਅੰਦਰ ਸੁੱਟਿਆ।
ਜੀ ਜੀ ਹੂੰ ਜੀ ਆਪ ਸਰਕਾਰ ਜੀ, ਹੂੰ ਜੀ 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 ਜੀ
ਦੂਜੇ ਪਾਸੇ ਮੋਦੀ ਹੋਰਾਂ ਤੇ ਵੀ ਦੋਸ਼ ਲਾਇਆ ਕਿ ਜਿਸ ਢੰਗ ਨਾਲ ਸੂਬਾ ਸਰਕਾਰ ਜਿਹੜੀ ਹੈ ਏਜੰਸੀਆਂ ਦੀ ਦੁਰਵਰਤੋਂ ਕਰਕੇ ਆਪਣਾ ਸਿਆਸੀ ਬਦਲਾਖੋਰੀ ਦੀ ਭਾਵਨਾ ਤੇ ਉਤਰੀ ਹੈ, ਉਸੇ ਤਰੀਕੇ ਨਾਲ ਕੇਂਦਰ ਸਰਕਾਰ ਵੀ ਏਜੰਸੀਆਂ ਦੀ ਜਿਹੜੀ ਦੁਰਵਰਤੋਂ ਹੈ ਉਸ ਨੂੰ ਕਰਕੇ ਬਦਲਾਖੋਰੀ ਦੀ ਭਾਵਨਾ ਤੇ ਉਤਰੀ ਹੋਈ ਹੈ।
ਜੀ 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 ਸਿਆਸੀ ਬਦਲਾ ਜੀ।
ਸੋ ਗੱਲ ਇਹ ਹੈ, ਦੇਖੋ ਭੁਪਿੰਦਰ ਜੀ, ਲੋਕਲ ਲੀਡਰ ਜੋ ਮਰਜ਼ੀ ਕਹਿਣ,
ਹੂੰ ਜੀ
ਜੋ ਹਾਈ ਕਮਾਂਡ ਦਾ ਹੁਕਮ ਹੋਣਾ, ਚੱਲਣਾ ਤੇ ਉਸੇ ਤਰੀਕੇ ਦੇ ਨਾਲ ਹੀ ਪੈਣਾ।
ਜੀ ਜੀ।
ਹੁਣ ਮੰਨ ਲਓ, ਹੁਣ ਜਿਸ ਢੰਗ ਨਾਲ ਮੱਲਿਕਾਰਜੁਨ ਖੜਗੇ ਨੇ Congress ਦੇ ਪ੍ਰਧਾਨ, ਠੀਕ ਹੈ ਜੀ, ਦੂਜੇ ਪਾਸੇ ਆ Aam Aadmi Party ਦੇ ਮੁਖੀ ਅਰਵਿੰਦ ਕੇਜਰੀਵਾਲ ਹੋਰੀ ਨੇ।
ਜੀ। ਜੀ ਜੀ
ਹੁਣ ਜਦੋਂ ਸੀਟਾਂ ਦੀ ਵੰਡ ਹੋਣੀ ਹੈ, ਹੁਣ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਚੱਲਣਾ ਹੈਗਾ।
ਹੂੰ
ਮੇਨ ਜਿਹੜਾ ਲੋਕ ਸਭਾ ਦੀਆਂ ਸੀਟਾਂ ਦੀ ਵੰਡ ਹੈ ਉਹ ਕੇਂਦਰ ਨੂੰ ਮੁੱਖ ਕਰ ਦੇਖਦੇ ਹੋਏ, ਉਹ ਕੇਂਦਰ ਨੂੰ ਮੁੱਖ ਰੱਖਦੇ ਹੋਏ ਸੀਟਾਂ ਦੀ ਵੰਡ ਹੋਣੀ ਹੈ, ਨਾ ਕਿ ਇੱਕ ਪਾਰਟਿਕੂਲਰ ਸੂਬੇ ਨੂੰ ਲੈ ਕੇ ਕਿ ਇਹਦੇ ਵਿੱਚ ਇੰਨੇ।
ਜੀ ਹੂੰ
ਉਹਨਾਂ ਨੇ ਦੇਖਣਾ ਕਿ ਸਾਡੀ ਕੇਂਦਰ ਦੇ ਵਿੱਚ ਗੱਠਜੋੜ ਦੀ ਸਰਕਾਰ ਕਿਵੇਂ ਬਣੇ।
ਜੀ।
ਉਹਦੇ 'ਚ ਹੋ ਸਕਦਾ ਕਿ ਸੀਟਾਂ ਦੇ ਕੋਈ ਘਟਾਵ ਹੋ ਜੇ, ਭਈ ਆ ਜੀ ਇਸ ਪਾਰਟੀ ਨੂੰ ਇਸ ਸੂਬੇ ਦੇ ਵਿੱਚ ਇਹ ਦੋ ਸੀਟਾਂ ਘੱਟ ਦੇ ਦਿਓ ਤੇ ਦੂਸਰੇ ਪਾਸੇ ਦੋ ਸੀਟਾਂ ਵੱਧ ਦੇ ਦਿਓ, ਐਦਾਂ ਵੀ ਹੋ ਸਕਦਾ।
ਜੀ ਹੂੰ ਜੀ
ਸੋ ਮੰਨਣੀ ਤੇ ਉਹਨਾਂ ਨੂੰ ਪੈਣੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਸੂਬਾ ਪੱਧਰੀ ਆਗੂਆਂ ਦੀ ਜਿਹੜੀ ਨਾਰਾਜ਼ਗੀ ਹੈ, ਉਹ ਜਿਸ ਢੰਗ ਨਾਲ ਉਹ ਗੱਲਾਂ ਕਰ ਰਹੇ ਨੇ ਉਸ ਢੰਗ ਨਾਲ ਕੰਮ ਨਹੀਂ ਚੱਲਦੇ ਹੁੰਦੇ।
ਹੂੰ ਹਾਂਜੀ। ਹੂੰ।
ਕੇਂਦਰ ਸਰਕਾਰ ਨੇ ਲੋਕ ਸਭਾ ਦੀਆਂ ਚੋਣਾਂ ਨੇ, ਲੋਕ ਸਭਾ ਚੋਣਾਂ ਨੇ ਜਿਹੜੀਆਂ ਉਹ ਸੂਬੇ ਨੂੰ ਦੇਖ ਕੇ ਨਹੀਂ, ਉਹ ਕੇਂਦਰ ਨੂੰ ਦੇਖ ਕੇ ਲੜੀਆਂ ਜਾਣੀਆਂ ਨੇ ਕਿ ਕੇਂਦਰ ਦੇ ਵਿੱਚ ਉਹਨਾਂ ਦੀ ਸਰਕਾਰ ਕਿਵੇਂ ਬਣ ਸਕਦੀ ਹੈ, ਕਿਹੜਾ ਜਿਹੜਾ ਕਨਸਟੀਚੁਐਂਸੀ ਹੈਗੀ ਆ ਅਸੀਂ ਉੱਥੇ ਕਮਜ਼ੋਰ ਹੈ ਜਾਂ ਤਾਕਤਵਰ ਹੈ ਤੇ ਉੱਥੇ ਸਟ੍ਰੈਟਜੀ ਕੀ ਅਪਣਾਉਣੀ ਹੈ, ਕਿਸ ਢੰਗ ਨਾਲ ਅਸੀਂ ਉੱਥੇ ਚੀਜ਼ਾਂ ਕਰਾਉਣੀਆਂ ਨੇ, ਚੱਲਣੀਆਂ ਨੇ।
ਜੀ। ਕਿਵੇਂ ਬਣ ਹੂੰ। ਜੀ। ਜੀ। ਮਤਲਬ ਮੁੱਕ ਦੀ ਗੱਲ ਇਹੀ ਰਹੇਗੀ ਕਿ ਉਹ ਗਠਬੰਧਨ ਜਿਹੜਾ ਇੰਡੀਆ ਗਠਬੰਧਨ ਆ, ਉਹ ਕਿਵੇਂ ਨਾ ਕਿਵੇਂ ਆਪਣੀ ਉਹ ਸੀਟ ਉਸ ਹਲਕੇ ਤੋਂ ਕੱਢੇ, ਮਤਲਬ ਉਹ ਸੀਟ ਉਹਦੀ ਝੋਲੀ ਪੈਣੀ ਚਾਹੀਦੀ ਆ।
ਜੀ ਜੀ।
ਉਹ ਉਹਨੇ ਆਪਣਾ ਇਸ ਆਗੂਆਂ ਦੀ ਆਪਸੀ ਨਾਰਾਜ਼ਗੀ ਆ ਉਹ ਨਜ਼ਰ ਅੰਦਾਜ਼ ਹੀ ਕੀਤੀ ਜਾਊਗੀ।
ਹੁਣ ਦੂਜੇ ਪਾਸੇ ਸਿਆਸੀ ਮਾਹਰਾਂ ਦਾ ਇਹ ਵੀ ਕਹਿਣਾ, ਮੈਂ ਵੀ ਗੱਲਾਂ ਤੁਰਦੀਆਂ, ਨਹੀਂ ਜੀ ਜਿਹੜਾ ਇੰਡੀਆ ਅਲਾਇੰਸ ਹੈ ਇਹ ਜੀ ਟੁੱਟ ਜਾਊਗਾ ਜੀ, ਇਹ ਇਹ ਹੋ ਜਾਊਗਾ ਜੀ, ਇਹ ਉਹ ਹੋ ਜਾਊਗਾ।
ਜੀ। ਜੀ।
ਦੇਖੋ ਗੱਲ ਇਹ ਹੈ ਕਿ ਬਹੁਤ ਸਾਰੇ ਮੈਂ ਹੁਣ ਤੱਕ ਜਿੰਨੇ ਵੀ ਸਿਆਸੀ ਮਾਹਰਾਂ ਦੀਆਂ ਗੱਲਾਂ ਬਾਤਾਂ ਸੁਣ ਰਿਹਾ ਕਈ ਦਹਾਕਿਆਂ ਤੋਂ, ਕਈ ਦਹਾਕਿਆਂ ਤੋਂ, ਤਾਂ ਅੱਧਿਆਂ ਤੋਂ ਵੱਧ ਤੇ ਸਿਆਸੀ ਮਾਹਰਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਸਮਝ ਲਓ ਕਿ ਉਸ ਸਮੇਂ ਦੇ ਅਨੁਸਾਰ ਬਦਲ ਜਾਂਦੀਆਂ।
ਜੀ।
ਕਈ ਵਾਰੀ ਤੀਰ ਤੁੱਕਾ ਚੰਗੇ ਚੰਗੇ ਭੁਪਿੰਦਰ ਜਿਹੜੇ ਸਿਆਸੀ ਮਾਹਰ ਹੈ ਨਾ, ਉਹ ਸਮੇਂ ਆਉਣ ਤੇ ਉਹਨਾਂ ਦੀਆਂ ਜਿਹੜੀਆਂ ਭਵਿੱਖਬਾਣੀਆਂ ਨੇ ਉਹ ਠੁੱਸ ਹੋ ਜਾਂਦੀਆਂ ਨੇ ਕਈ ਵਾਰੀ, ਕਿਉਂਕਿ ਸਿਆਸੀ ਸਮੀਕਰਨ ਇਹੋ ਜਿਹੇ ਹਾਲਾਤ ਦੇ ਮੁਤਾਬਕ ਬਣਦੇ ਨੇ।
ਜੀ। ਹਾਂਜੀ। ਉਹ ਵੀ ਗਲਤ ਸਾਬਤ ਹੋ ਜਾਣਾ। ਜੀ। ਜੀ।
ਸੋ ਇਸ ਵੇਲੇ ਜੋ ਖਿੱਚੋਤਾਣ ਚੱਲ ਰਹੀ ਹੈ ਲੋਕ ਸਭਾ ਸੀਟਾਂ ਨੂੰ ਲੈ ਕੇ, ਮਾਹੌਲ ਗਰਮ ਹੋਇਆ ਹੈ, ਭੱਠੀ ਭਖੀ ਹੋਈ ਹੈ, ਨਿੱਘ ਮਾਣ ਜਿਹੜੇ ਆ ਸਿਆਸੀ ਲੋਕ ਲੈ ਰਹੇ ਨੇ।
ਜੀ। ਹੂੰ। ਜੀ। ਹਾਂ, ਲੈ ਜੀ।
ਸੋ ਇਹ ਮਾਹੌਲ ਚੱਲਦੇ ਪਏ ਨੇ।
ਜੀ। ਇਹ ਤੋਂ ਇਲਾਵਾ ਇੱਕ ਹੋਰ ਆਪਾਂ ਜੇ ਦੇਸ਼ ਪੱਧਰ ਦੀ ਗੱਲ ਕਰ ਰਹੀਏ ਤਾਂ ਦੇਸ਼ ਦੇ ਪੱਧਰ ਦੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਕਿ ਅਦਾਕਾਰਾ ਨੇ ਅਦਾਕਾਰਾ ਨੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਆਪਣੀ ਕਾਫੀ ਆਲੋਚਨਾ ਕਰਵਾਈ, ਕਿਉਂਕਿ ਕਿਸਾਨੀ ਕਿਸਾਨ ਦਾ ਜਿਹੜਾ ਅੰਦੋਲਨ ਸੀਗਾ ਉਹਦੇ ਵਿੱਚ ਉਹਨਾਂ 'ਤੇ ਦੋਸ਼ ਲੱਗ ਰਹੇ ਸੀ ਕਿ ਇਹ ਵੱਖਵਾਦੀ ਲੋਕ ਨੇ, ਅਤੇ ਉਹਨਾਂ ਨੂੰ ਹੁਣ ਸਿਆਸਤ ਦੇ ਵਿੱਚ ਉਤਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ ਆਹਾ
ਤੇ ਕਿਹੜੇ ਕਿਹੜੇ ਅਦਾਕਾਰ ਨੇ, ਕਿਹੜੀ ਅਦਾਕਾਰ ਹੈ ਉਹ ਜਿਹਨੂੰ ਸਿਆਸਤ ਦੇ ਵਿੱਚ ਉਤਾਰਿਆ ਜਾ ਰਿਹਾ, ਤੇ ਕਿਹੜੀ ਪਾਰਟੀ ਤੋਂ ਉਤਾਰਿਆ ਜਾ ਰਿਹਾ, ਤੇ ਕੀ ਮਾਸ ਮਾਮਲਾ ਮਾਮਲਾ ਹੈ ਸਾਰਾ, ਉਹ ਵੀ ਜਾਣਕਾਰੀ ਦਿਓ।
ਐਵੇਂ ਤੁਸੀਂ ਗੱਲਾਂ ਗੱਲਾਂ ਜਿਹਨਾਂ ਮੇਰੇ ਕੋਲ ਸਵਾਲ ਪੁੱਛੀ ਜਾਂਦੇ, ਮੇਰੇ ਕੋਲ ਜਵਾਬ ਪੁੱਛੀ ਜਾਂਦੇ, ਪਤਾ ਤੁਹਾਨੂੰ ਵੀ ਸੋਹਣਾ ਸਭ ਕੁਝ ਹੈ, ਹੈਂ ਫੋਟੋਆਂ ਕਲੋਜ਼ ਕਰ ਕਰਕੇ ਵੇਖਦੇ ਰਹਿੰਦੇ ਹੋ ਤੇ ਪੁੱਛਦੇ ਮੈਨੂੰ ਰਹਿੰਦੇ, ਭੁੱਪੀ ਜੀ ਬਹੁਤ ਸ਼ੈਤਾਨ ਹੋ ਤੁਸੀਂ।
ਜੀ। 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 ਨਹੀਂ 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 ਆਪਾਂ ਸਿਆਸਤ ਦੀ ਗੱਲ ਗੱਲ ਪੜ੍ਹ ਰਹੇ ਸੀਗੇ।
ਚਲੋ ਸਿਆਸਤ ਦੀ ਉਹ ਗੱਲ ਕਰਦਾ ਵੀ, ਵੈਸੇ ਗੱਲ ਆ ਉਹ ਬੀਬੀ ਦਾ ਜਿਹੜਾ ਸੁਭਾਅ ਨਾ, ਨੇਚਰ, ਉਹ ਨਵਜੋਤ ਸਿੰਘ ਸਿੱਧੂ ਹੋਰਾਂ ਨਾਲ ਬੜਾ ਮਿਲਦਾ ਜੁਲਦਾ ਹੈ।
ਜੀ। ਹਾਂਜੀ। ਜੀ। ਜੀ।
ਜਿੱਦਾਂ ਉਹ ਕਿਤੇ ਨਾ ਗੱਲਬਾਤ ਤੇ ਨਾ ਕਰਦੇ ਕਰਦੇ ਆਪਣੇ ਲਫ਼ਜ਼ਾਂ ਦੀ ਜਿਹੜੀ ਹੈ ਉਹ ਤੀਰ ਛੱਡ ਦਿੰਦੇ ਨੇ, ਕਿਤੇ ਨਾ ਕਿਤੇ ਗੱਲ ਕਰ ਜਾਂਦੇ ਨੇ।
ਹੂੰ ਹੂੰ ਹੂੰ। ਛੱਡ ਦਿੰਦੇ ਨੇ।
ਤੇ ਇਹ ਬੀਬੀ ਦਾ ਵੀ ਹੈ, ਕਿਤੇ ਨਾ ਕਿਤੇ ਆਪਣੇ ਲਫ਼ਜ਼ ਜਿਹੜੇ ਨੇ ਨਾ ਉਹ ਛੱਡਣ ਤੋਂ ਬਾਅਦ ਵਿਚਾਰਦੀ ਹੈ।
ਜੀ। ਹਾਂ। ਜੀ।
ਤੇ ਖੈਰ ਹੈ ਤੇ ਚੰਗੀ ਅਦਾਕਾਰਾ ਹੈ, ਬੀਬੀ ਚੰਗੀ ਹੈ, ਅਸੀਂ ਵੈਸੇ ਉਹਦੀ ਸਿਫਤ ਹੀ ਕਰਾਂਗੇ ਉਸ ਅਦਾਕਾਰਾ ਦੀ।
ਹੂੰ। ਹੂੰ। ਜੀ। ਜੀ।
ਠੀਕ ਹੈ ਜੀ। ਹੁਣ ਗੱਲ ਇਹ ਹੈ ਕਿ ਕੰਗਣਾ ਰਣੌਤ,
ਜੀ। ਕੰਗਣਾ ਰਣੌਤ ਦਾ ਨਾਮ।
ਕੰਗਣਾ ਰਣੌਤ ਹਿਮਾਚਲ ਦੀ ਰਹਿਣ ਵਾਲੀ ਕੁੜੀ ਆ।
ਜੀ।
ਆ ਪਿੱਛੇ ਜਿਹੀ ਜਗਤ ਪ੍ਰਕਾਸ਼ ਨੱਡਾ ਜਿਹੜੇ ਕੌਮੀ ਪ੍ਰਧਾਨ ਨੇ ਭਾਰਤੀ ਜਨਤਾ ਪਾਰਟੀ ਦੇ, ਤੇ ਉਹਨਾਂ ਨੇ ਬੀਬੀ ਹੋਰਾਂ ਨਾਲ ਮੁਲਾਕਾਤ ਕੀਤੀ ਹੈ ਸ਼ਿਮਲੇ ਦੇ ਵਿੱਚ।
ਹੂੰ। ਜੀ।
ਇਹਨਾਂ ਦੇ ਪਾਪਾ ਜੀ ਕੰਗਣਾ ਰਣੌਤ ਦੇ ਅਮਰਦੀਪ ਜਿਹੜੇ ਰਣੌਤ ਨੇ, ਉਹਨਾਂ ਨੇ ਮੀਡੀਆ ਸਾਹਮਣੇ ਪਿੱਛੇ ਜਿਹੇ ਕਿਹਾ ਕਿ ਭਾਈ ਹਾਂ, ਕੰਗਣਾ ਇਹ ਲੋਕ ਸਭਾ ਦੇ ਚੋਣਾਂ 'ਚ ਉਤਰੇਗੀ।
ਜੀ। ਜੀ।
ਹੁਣ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਅਰੁਣ ਸੂਦ, ਸਾਬਕਾ ਪ੍ਰਧਾਨ ਬੀਜੇਪੀ ਦੇ ਚੰਡੀਗੜ੍ਹ ਤੋਂ, ਉਹਨਾਂ ਨੇ ਜਿਹੜੀ ਰੈਲੀ, ਜਿਹੜੀ ਆਪਣੀ ਸ਼ਕਤੀ ਪ੍ਰਦਰਸ਼ਨ ਕੀਤਾ ਹੈ ਚੰਡੀਗੜ੍ਹ ਦੇ ਵਿੱਚ, ਉਹ ਵੀ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ।
ਜੀ, ਜੀ। ਜੀ।
ਇਸ ਵੇਲੇ ਕਿਰੋਨ ਖੇਰ, ਕਿਰੋਨ ਕਿਰਨ ਖੇਰ ਨਾ, ਪਰ ਉਹ ਸਪੈਲਿੰਗ ਆਪਣੇ ਕਿਰੋਨ ਖੇਰ, K I double R O N, Kirron Kher,
ਉਹ ਵੀ ਭਾਜਪਾ ਤੋਂ ਜੀ।
ਉਹ ਵੀ ਭਾਜਪਾ ਤੋਂ ਉੱਥੇ ਸੰਸਦ ਮੈਂਬਰ ਨੇ, ਐਮਪੀ ਨੇ, ਦੋ ਪਿਛਲੇ ਦੋ ਟੈਨਿਓਰ ਤੋਂ ਉੱਥੇ ਐਮਪੀ ਨੇ।
ਜੀ।
ਹੁਣ ਇਹ ਚਰਚਾ ਦੱਸ ਚੱਲ ਰਹੀ ਹੈ ਕਿ ਨਹੀਂ, ਉਹਨਾਂ ਨੂੰ ਉੱਥੋਂ ਟਿਕਟ ਨਹੀਂ ਮਿਲਣੀ ਇਸ ਵੇਲੇ ਟਿਕਟਾਂ ਦਾ ਜਿਹੜਾ ਹੈਗਾ ਉਹ ਪੇਚ ਫਸਿਆ ਆਇਆ।
ਜੀ।
ਤੇ ਹੁਣ ਜੋ ਗੱਲਾਂ ਬਾਤਾਂ ਤੁਹਾਡੇ ਵਰਗੇ ਸਿਆਸੀ ਮਾਹਰ ਦੱਸ ਰਹੇ ਨੇ ਭੁਪਿੰਦਰ ਜੀ ਕਿ ਪੈਰਾਸ਼ੂਟ ਉੱਤੋਂ ਜਹਾਜ਼ ਤੋਂ ਛੱਡਣਗੇ, ਤੇ ਬੀਬੀ ਹੁਣੀ ਉੱਤੋਂ ਜਹਾਜ਼ ਤੋਂ ਥੱਲੇ ਪੈਰਾਸ਼ੂਟ ਥਾਰੀ ਆਏਗੀ ਤੇ ਸੀਟ ਉਹਨਾਂ ਦੀ ਝੋਲੀ 'ਚ ਪਵੇਗੀ।
ਜੀ ਜੀ ਨਹੀਂ ਠੀਕ ਆ,
ਚੰਡੀਗੜ੍ਹ ਤੋਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਮੀਦਵਾਰ ਦੇ ਤੌਰ ਤੇ ਛੇਤੀ ਨਜ਼ਰ ਆ ਸਕਦੇ ਨੇ। ਹੁਣ ਗੱਲ ਪਤਾ ਕੀ ਹੈ, ਸਿਆਸੀ ਜਿਹੜੇ ਲੋਕ ਨੇ, ਸਰਕਾਰਾਂ ਜਿਹੜੀਆਂ ਨੇ ਸਿਆਸੀ ਪਾਰਟੀਆਂ ਨੇ ਜਿਹੜੀਆਂ, ਉਹਨਾਂ ਨੇ ਇਹ ਵੇਖਣਾ ਹੁੰਦਾ ਹੈ ਕਿ ਉਹਨਾਂ ਨੂੰ ਸੀਟ ਕਿਵੇਂ ਹਾਸਲ ਹੋ ਸਕਦੀ ਹੈ।
ਜੀ, ਜੀ।
ਉਹਨਾਂ ਨੂੰ ਇਹ ਨਹੀਂ ਵੇਖਣਾ ਹੁੰਦਾ ਕਿ ਇਹ ਬੰਦਾ ਚੰਗਾ ਮਾੜਾ, ਇਹਦੇ 'ਚ ਲੀਡਰੀ ਦੇ ਗੁਣ ਹੈ ਨਹੀਂ ਹੈ, ਉਹ ਚੀਜ਼ਾਂ ਨਦਾਰਦ ਹੁੰਦੀਆਂ ਨੇ।
ਕਿਹੜਾ ਨਹੀਂ ਹੈ,
ਹੁਣ ਆ ਤੁਸੀਂ ਦੇਖ ਲਓ ਕਿ ਸਾਡੇ ਢਾਈ ਕਿਲੋ ਮੁੱਕੇ ਵਾਲੇ ਸੰਨੀ ਭਾ ਹੋਰੀ ਗੁਰਦਾਸਪੁਰ ਤੋਂ, ਉਹਨਾਂ ਨੇ ਫੂਕ ਤੇ ਛਕਾਤੀ ਫੂਕ ਛਕਾ ਕੇ ਉਹਨਾਂ ਨੂੰ ਚੋਣਾਂ ਦੇ ਖੜਾਤਾ।
ਜੀ ਸੰਨੀ ਦਿਓਲ, ਜੀ,
ਤੇ ਉਹਨਾਂ ਦੇ ਡੈਡੀ ਹੋਰੀ ਵੀ, ਧਰਮਿੰਦਰ ਹੋਰੀ ਵੀ ਬੀਕਾਨੇਰ ਤੋਂ ਸੀਗੇ, ਤੇ ਉਹ ਤੇ ਵਿਚਾਰੇ ਇੱਕੋ ਟੈਨਿਓਰ 'ਚ ਚੋਣ ਲੜੀ ਤੇ ਥੱਕ ਹਾਰ ਕੇ ਬਹਿ ਗਏ, ਨਾ ਭਾ ਇਹ ਸਾਡੇ ਵੱਸ ਦਾ ਕੰਮ ਨਹੀਂ ਹੈ। ਤੇ ਜਦੋਂ ਸੰਨੀ ਹੋਰੀ ਉਹ ਤੋਂ ਗੱਲਾਂ ਬਾਤਾਂ, ਪੱਤਰਕਾਰ ਨਾ, ਸਾਡੇ ਪੱਤਰਕਾਰਾਂ ਦੀ ਗੱਲ ਹੈ ਕਿ ਫੂਕ ਛਕਾ ਕੇ ਨਾ ਸਵਾਲ ਕਈ ਵਾਰੀ ਪੁੱਛ ਲੈਂਦੇ ਨੇ। ਧਰਮਿੰਦਰ ਹੋਣਾ ਤੋਂ ਪੁੱਛਿਆ ਕਿ ਭਾਜੀ ਵੀ ਜੇ ਸੰਨੀ ਭਾ ਹੋਰਾਂ ਨੇ ਸੀਟ ਉੱਥੋਂ ਮੰਨ ਲਓ ਚੋਣਾਂ 'ਚ ਖੜੇ, ਕਹਿੰਦੇ ਮੈਂ ਮੁੱਕੀ ਬਹੁਤ ਫੇਰਾਂਗਾ, ਮੁੱਕੀ ਬਹੁਤ ਫੇਰਾਂਗਾ। ਪਰ ਤੁਸੀਂ ਦੇਖ ਲਓ ਕਿ ਸੰਨੀ ਦਿਓਲ ਹੋਣੀ ਫੇਰ ਇਲੈਕਸ਼ਨ 'ਚ ਖੜ ਗਏ।
ਜੀ
ਬੌਬੀ ਦਿਓਲ ਹੋਰਾਂ ਨੇ ਵੀ ਵਾਹਵਾ ਚੋਣ ਪ੍ਰਚਾਰ 'ਚ ਟਰੱਕ ਦੇ ਉੱਤੇ ਚੜ੍ਹ ਚੜ੍ਹ ਕੇ ਉਹ ਨਲਕੇ ਪੁੱਟਣ ਦੇ ਡਾਇਲੌਗ ਮਾਰੇ ਤੇ ਢਾਈ ਕਿਲੋ ਦੇ ਹੱਥਾਂ ਦੇ ਕਹਿੰਦੇ ਮੁੱਕਾ ਵੇਖ ਲਓ ਢਾਈ ਕਿਲੋ ਦਾ ਸੱਜਣੋਂ, ਤੇ ਜਿੱਤੇ ਵੀ ਵਾਹਵਾ ਚੰਗੀ ਸੋਹਣੇ ਮਾਰਜਨ ਨਾਲ। ਲੋਕਾਂ ਨੇ ਕਹਿ ਲਿਆ ਵੀ ਪੰਜਾਬੀ ਭਰਾ ਖੜ ਰਿਹਾ, ਕਿਤੇ ਵੇਖਣ ਜਿਸ ਢੰਗ ਨਾਲ ਬਦਮਾਸ਼ਾਂ ਨੂੰ ਢਾਈ ਕਿਲੋ ਦਾ ਮੁੱਕਾ ਫੇਰਦਾ, ਤੇ ਇੱਥੇ ਵੀ ਲੱਗਦਾ ਕਿ ਸਾਡੇ ਇੱਥੇ ਗੁਰਦਾਸਪੁਰ 'ਚ ਆ ਕੇ ਵੀ ਭ੍ਰਿਸ਼ਟਾਚਾਰੀ ਨੂੰ, ਬੇਰੁਜ਼ਗਾਰੀ ਨੂੰ, ਹੋਰ ਜਿਹੜੇ ਲੋਕ ਵਿਰੋਧੀ ਮੁੱਦੇ ਨੇ ਉਹਨਾਂ ਨੂੰ ਮੁੱਕੀਆਂ ਫੇਰ ਫੇਰ ਕੇ ਸਿੱਧਾ ਕਰੂਗਾ। ਪਰ ਭਾ ਹੁਣੀ ਤੇ ਹੁਣ ਲੋਕੀ ਆਤ ਆ ਕਹਿੰਦੇ ਨੇ ਜੇ ਉਹ ਲੱਭਦੇ ਹੀ ਨਹੀਂ ਜੀ, ਪੋਸਟਰ ਲਾਤੇ ਜਾਂਦੇ ਨੇ ਭਈ ਲਾਪਤਾ ਸੰਨੀ ਭਾ ਹੋਰੀ ਲਾਪਤਾ, ਪੋਸਟਰ ਲਾਤੇ ਨੇ। ਸੋ ਗੱਲ ਇਹ ਹੈ, ਜਿਹੜਾ ਸਿਆਸਤ ਦਾ ਅਸਲ ਮਕਸਦ ਹੁੰਦਾ ਹੈ ਉਹ ਲੋਕ ਭਲਾਈ ਦੇ ਕੰਮਾਂ ਦਾ ਹੁੰਦਾ ਹੈ, ਲੋਕਾਂ ਦੇ ਮੁੱਦੇ, ਲੋਕ Punjab ਦੇ ਵਿੱਚ ਮੰਨ ਲਓ ਤਿੰਨ ਕਰੋੜ ਦੀ ਆਬਾਦੀ ਹੈਗੀ ਹੈ, ਤਿੰਨ ਕਰੋੜ ਦੇ ਤਿੰਨ ਕਰੋੜ ਲੋਕ ਵਿਧਾਨ ਸਭਾ 'ਚ ਜਾ ਕੇ ਆਪਣੀਆਂ ਮੰਗਾਂ ਨਹੀਂ ਰੱਖ ਸਕਦੇ।
ਜੀ, ਜੀ। ਜੀ। ਜੀ।
ਉਹ ਕੀ ਕਰਨਗੇ ਕਿ ਆਪਣੇ ਚੁਣੇ ਹੋਏ ਨੁਮਾਇੰਦੇ ਨੁਮਾਇੰਦਿਆਂ ਨੂੰ ਉੱਥੇ ਭੇਜਣਗੇ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਕਿ ਭਾਈ ਇਹ ਸਾਡੇ ਹਲਕੇ ਦੇ ਮੁੱਦੇ ਨੇ, ਸਾਨੂੰ ਇਹਨਾਂ ਚੀਜ਼ਾਂ ਦੀ ਘਾਟ ਹੈ, ਸਾਨੂੰ ਇਹਨਾਂ ਚੀਜ਼ਾਂ ਦੀ ਘਾਟ ਹੈ।
ਜੀ ਭੇਜਣਗੇ ਜੀ, ਬਿਲਕੁਲ। ਜੀ। ਜੀ।
ਉੱਥੇ ਜਾ ਕੇ ਰਿਪਰੈਜ਼ੈਂਟੇਸ਼ਨ ਦਿੰਦੇ ਨੇ।
ਹੁੰਦੀ ਹੈ ਜੀ।
ਪਰ ਸਾਡੇ ਦੇਸ਼ ਦੀ ਬਦਕਿਸਮਤੀ ਲਾ ਲਈਏ ਕਿ ਨਾ ਤੇ ਜਿਹੜੇ ਸਿਆਸੀ ਲੋਕ ਹੈਗੇ ਨੇ ਉਹ ਲੋਕ ਭਲਾਈ ਦੇ ਮੁੱਦਿਆਂ ਨੂੰ ਚੰਗੇ ਤਰੀਕੇ ਨਾਲ ਉੱਥੇ ਰਿਪਰੈਜ਼ੈਂਟ ਕਰ ਸਕਦੇ ਕਰਦੇ ਨੇ, ਹੈ ਨੇ ਕੁਝ ਇਹੋ ਜਿਹੇ ਰਿਪਰੈਜ਼ੈਂਟੇਟਿਵ ਹੈ ਨੇ, ਸਾਡੇ ਲੁਧਿਆਣੇ ਤੋਂ ਵੀ ਹੈਗੇ ਨੇ ਔਰ ਦੂਸਰੇ ਸਟੇਟਾਂ ਤੋਂ ਵੀ ਮੈਂ ਦੇਖੇ ਨੇ, ਚੰਗੇ ਹੈਗੇ ਨੇ ਨੁਮਾਇੰਦੇ ਜਿਹੜੇ ਚੰਗੀ ਤਰੀਕੇ ਦੇ ਨਾਲ ਆਪਣੀ ਰਿਪਰੈਜ਼ੈਂਟੇਸ਼ਨ ਦਿੰਦੇ ਨੇ।
ਜੀ। ਜੀ। ਜੀ।
ਮੰਨੀ ਜਾਂਦੀ ਆ ਜਾਂ ਨਹੀਂ ਮੰਨੀ ਜਾਂਦੀ ਉਹ ਬਾਅਦ ਦੀ ਗੱਲ ਹੈ, ਪਰ ਆਪਣੇ ਮੁੱਦੇ ਜ਼ਰੂਰ ਉਹ ਚੁੱਕਦੇ ਨੇ, ਚੰਗੇ ਲੋਕ ਵੀ ਹੈ।
ਜੀ। ਜੀ।
ਪਰ ਮੈਜੋਰਟੀ ਉਹਨਾਂ ਲੋਕਾਂ ਦੀ ਹੈ ਨਾ ਤੇ ਲੋਕਾਂ ਨੂੰ ਪਤਾ ਲੱਗਦਾ। ਲੋਕ ਕਹਿੰਦੇ ਨੇ ਕਿ ਹਾਂ ਭਾਈ ਸਾਨੂੰ ਫ੍ਰੀ ਦੇ ਵਿੱਚ ਇੱਕ ਚੀਜ਼ ਮਿਲ ਗਈ ਹੈ, ਇਹ ਬਹੁਤ ਵਧੀਆ, ਸਾਡੇ ਬਿੱਲ ਮਾਫ ਹੋ ਗਏ ਨੇ, ਬੀਬੀਆਂ ਨੂੰ ਬੱਸਾਂ ਫ੍ਰੀ ਹੋ ਗਈਆਂ ਨੇ।
ਜੀ। ਜੀ। ਜੀ।
ਪਰ ਇਹ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਇਹ ਜਿਹੜਾ ਫ੍ਰੀ ਕੀਤੀ ਹੈ, ਇਹ ਚੀਜ਼ਾਂ ਤੁਹਾਡੀਆਂ ਹੀ ਨੇ, ਇਹ ਤੁਹਾਡੇ ਪੈਸੇ ਹੀ ਤੁਹਾਡੇ ਤੱਕ ਘੁੰਮ ਕੇ ਆਉਣੇ ਨੇ। ਕਿਸੇ ਲੀਡਰ ਸਾਹਿਬ ਨੇ ਆਪਣੀ ਜੇਬ 'ਚੋਂ ਤਾਂ ਦੇਣੇ ਹੀ ਨਹੀਂ ਹੈਗੇ।
ਜੇਬ ਚੋਂ ਦੇ ਜੀ।
ਕਿ ਮੰਨ ਲਓ ਭੂਪੀ ਹੋਰੀ ਉੱਥੇ ਇਲੈਕਸ਼ਨ 'ਚ ਖੜ ਗਏ ਨੇ ਤੇ ਭੂਪੀ ਹੋਰੀ ਐਮਪੀ ਬਣ ਗਏ ਨੇ ਭੁਪਿੰਦਰ ਜੀ, ਤੇ ਤੁਸੀਂ ਜੇਬ ਦੋਗੇ ਨੇ ਦਿਓਗੇ?
ਜੀ। ਜੀ। ਆਪਣੀ ਜੇਬ ਚੋਂ ਦੇ ਰਹੇ ਆ। ਨਹੀਂ ਨਹੀਂ ਨਹੀਂ, ਬਿਲਕੁਲ ਲੋਕਾਂ ਦਾ ਪੈਸਾ ਹੀ ਲੋਕਾਂ ਨੂੰ ਦਿੱਤਾ।
ਨਹੀਂ ਦਿਓਗੇ। ਸੋ ਲੋਕਾਂ ਦਾ ਪੈਸਾ ਹੀ ਹੈ, ਲੋਕਾਂ ਦੇ ਉੱਤੇ ਵਰਤਣਾ।
ਜੀ।
ਹੁਣ ਮੰਨ ਲਓ ਲੋਕਾਂ ਨੂੰ ਇੱਕ ਸਹੂਲਤ ਮਿਲ ਮਿਲ ਜੂਗੀ, ਦੂਜੇ ਪਾਸੇ ਉਹ ਕਮਜ਼ੋਰ ਰਹਿ ਜਾਣਗੇ।
ਜੀ। ਜੀ।
ਸੋ ਮੇਨ ਜਿਹੜੇ ਮੁੱਖ ਮੁੱਦੇ ਹੁੰਦੇ ਨੇ ਨਾ ਜੀ, ਮੁੱਖ ਮੁੱਦੇ ਕਿਸੇ ਵੀ ਮੁਲਕ ਦੇ, ਮੈਂ ਬਾਰ-ਬਾਰ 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 ਇੱਕ ਚੀਜ਼ ਨੂੰ ਕਹਿੰਦਾ, ਕਿਸੇ ਵੀ ਸੂਬੇ ਦੇ, ਕਿਸੇ ਵੀ ਮੁਲਕ ਦੇ ਜਿਹੜੇ ਮੇਨ ਮੁੱਖ ਮੁੱਦੇ ਹੁੰਦੇ ਨੇ, ਉਹ ਮੁਫਤ ਤੇ ਕੁਆਲਿਟੀ ਦੀ ਸਿੱਖਿਆ।
ਹਾਂ, ਬਿਲਕੁਲ। ਜੀ। ਜੀ।
ਮੁਫਤ ਸਿੱਖਿਆ ਤੇ ਹੈ ਹੀ ਹੈ ਭਈ ਬਾਰ੍ਹਵੀਂ ਤੱਕ ਜੀ ਸਰਕਾਰੀ ਸਕੂਲਾਂ 'ਚ ਫ੍ਰੀ ਪੜ੍ਹਾ ਦਿਓ, ਪਰ ਉਹ ਕੁਆਲਿਟੀ ਦੀ ਹੋਣੀ ਚਾਹੀਦੀ ਹੈ।
ਜੀ। ਜੀ। ਸਿੱਖਿਆ ਹੋਣੀ ਚਾਹੀਦੀ ਹੈ। ਜੀ।
ਕੁਆਲਿਟੀ ਦੀ ਸਿੱਖਿਆ ਤੇ ਫ੍ਰੀ ਦੀ ਅਤੇ ਕੁਆਲਿਟੀ ਦੀ ਸਿਹਤ ਸਹੂਲਤਾਂ ਜਿਹੜੀਆਂ ਨੇ ਉਹ ਲਾਜ਼ਮੀ ਹੋਣੀਆਂ ਚਾਹੀਦੀਆਂ ਨੇ।
ਹੂੰ। ਜੀ। ਸੋ
ਇਹ ਦੋ ਚੀਜ਼ਾਂ ਤੁਸੀਂ ਮੁਫਤ ਕਰ ਦਿਓ, ਬਾਕੀ ਕੁਝ ਮੁਫਤ ਨਾ ਕਰੋ। ਬਾਕੀ ਸਿਰਫ ਤੁਸੀਂ ਮਾਹੌਲ ਪੈਦਾ ਕਰੋ, ਮੌਕੇ ਪੈਦਾ ਕਰੋ ਜਿਹਦੇ ਨਾਲ ਲੋਕ ਆਪਣਾ ਰੁਜ਼ਗਾਰ ਆਪ ਬਣਾ ਲੱਭ ਸਕਣ, ਆਪ ਕੰਮ ਚਲਾ ਸਕਣ।
ਜੀ। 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 ਆਪ ਲੱਭ ਸਕਦੇ ਜੀ। ਜੀ, ਬਿਲਕੁਲ ਬਿਲਕੁਲ।
ਪਰ ਇਹ ਚੰਗੇ ਮੁਲਕਾਂ ਦੇ ਵਿੱਚ ਆ ਦੋ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ।
ਜੋ ਜੀ।
ਹੁਣ ਮੈਂ ਅੱਜ ਦੇਖ ਰਿਹਾ ਸੀਗਾ, ਖਬਰ ਪੜ੍ਹ ਰਿਹਾ ਸੀਗਾ ਕਿ ਸਾਊਥ ਕੋਰੀਆ ਦੇ ਵਿੱਚ ਆਬਾਦੀ ਬੜੀ ਘਟਦੀ ਜਾ ਰਹੀ ਹੈ, ਤੇ ਸਾਡੇ ਤੇ ਦੇਖ ਲਓ ਕਿ ਆਏ ਦਿਨ ਗਲੀਆਂ ਦੇ ਵਿੱਚ ਖੁਸਰਿਆਂ ਦੀ ਲਾਈਨ ਲੱਗੀ ਹੁੰਦੀ ਹੈ ਵਧਾਈਆਂ ਮੰਗਣ ਵਾਲਿਆਂ ਦੀ।
ਜੀ। ਜੀ। ਵਾਕਈ
ਹੁਣ ਭੰਡ ਵੀ ਕਹਿੰਦੇ ਨੇ ਵੀ ਦੇਸ਼ ਦੀ ਆਬਾਦੀ ਵਧੇਗੀ ਤੇ ਸਾਨੂੰ ਵਧਾਈਆਂ ਦੇਣਗੇ।
ਜੀ, ਬਿਲਕੁਲ। ਵਧਾਈਆਂ, ਹਾਂ।
ਉਹ ਵੀ ਉਹਨਾਂ ਦੇ ਵਿਚਾਰੇ ਨੇ ਵੀ ਤੇ ਰੋਜ਼ੀ ਰੋਟੀ ਖਾਣੀ ਆ।
ਹੂੰ, ਜੀ, ਬਿਲਕੁਲ।
ਉਹ ਜਿਹੜੇ ਭੰਡ ਨੇ ਤੇ ਜਾਂ ਜਿਹੜੇ ਇਹੋ ਜਿਹੇ ਮਹੰਤ ਨੇ, ਇਹ ਵਿਚਾਰੇ ਲੋਕਾਂ ਦੀਆਂ ਦੁਆਵਾਂ ਕਰਦੇ ਨੇ, ਲੋਕਾਂ ਵਾਸਤੇ ਕਰਦੇ ਨੇ, ਤੇ ਉਹ ਕਹਿੰਦੇ ਨੇ ਖੁਸ਼ੀਆਂ ਆਉਣ, ਤੇ ਕਿਉਂਕਿ ਖੁਸ਼ੀਆਂ ਦੇ ਨਾਲ ਹੀ ਉਹਨਾਂ ਦੇ ਘਰ ਚੱਲਦੇ ਨੇ।
ਜੀ। ਹੂੰ। ਉਹਨਾਂ ਦੇ ਵਿੱਚ ਜੀ।
ਸੋ ਸਾਡੇ ਇੱਥੇ ਦੇ ਦੇਸ਼ ਦੀ ਆਬਾਦੀ ਦੜਾ ਦੜ ਦੜਾ ਦੜ ਵੱਧਦੀ ਪਈ ਹੈ, ਤੇ ਦੂਜੇ ਪਾਸੇ ਸਾਊਥ ਕੋਰੀਆ ਵਰਗੇ ਮੁਲਕ ਨੇ ਜਿੱਥੇ ਉਹਨਾਂ ਨੇ ਕਿਹਾ ਕਿ ਭਾਈ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਜਿਹੜੇ ਜਿਹੜੇ ਬੱਚੇ ਪੈਦਾ ਹੋਣਗੇ ਉਹਨਾਂ ਨੂੰ ਅਸੀਂ ਇੱਕ ਲੱਖ ਵੌਨ ਹਰ ਮਹੀਨੇ ਦਾਂਗੇ।
ਵੱਧਦੇ ਜਾ ਰਹੇ। ਹੂੰ। ਜੀ।
ਵੌਨ ਉੱਥੋਂ ਦੀ ਕਰੰਸੀ ਹੈ
ਜੀ
ਤੇ ਜਿਹਦਾ ਮੇਰੇ ਖਿਆਲ ਰੇਟ ਪੰਦਰਾਂ ਰੁਪਏ ਤੋਂ ਇੱਕ ਰੁਪਈਏ ਦੀ ਵੈਲਿਊ ਜਿਹੜੀ ਪੰਦਰਾਂ ਰੁਪਏ ਤੋਂ ਵੱਧ ਆ ਵੌਨ ਦੀ ਸਾਊਥ ਕੋਰੀਆ ਦੇ ਵਿੱਚ।
ਜੀ।
ਪੂਰੇ ਮੁਲਕ ਦੇ ਵਿੱਚ ਆਬਾਦੀ ਵੱਧ ਰਹੀ ਹੈ ਤੇ ਸਾਡੇ ਮੁਲਕ ਦੇ ਵਿੱਚ ਤੜਾ ਤੜ ਤੜਾ ਤੜ ਆਬਾਦੀ ਵੱਧ ਰਹੀ ਹੈ।
ਤਾਂ ਵੱਧ ਰਹੀ ਹੈ।
ਤੇ ਦੋ ਹਜ਼ਾਰ ਚੌਂਹਠ ਦੇ ਵਿੱਚ ਦੇਖੋ, ਆਬਾਦੀ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੈ।
ਜੀ ਜੀ, ਇਹ ਵੀ ਕਿਤੇ ਨਾ ਕਿਤੇ ਜਿਵੇਂ ਤੁਸੀਂ ਕਹਿੰਦੇ ਹੋ ਸਭ ਤੋਂ ਵੱਡਾ ਮੁੱਦਾ ਸਿੱਖਿਆ ਦਾ ਹਨਾ, ਆਪਣੇ ਦੇਸ਼ ਦੇ ਵਿੱਚ ਸਿੱਖਿਆ ਮੁਫਤ ਤੇ ਕੁਆਲਿਟੀ ਵਾਲੀ ਹੋਣੀ ਚਾਹੀਦੀ ਹੈ। ਇਹਦੇ ਨਾਲ ਹੀ ਮੇਰੇ ਖਿਆਲ 'ਚ ਮੁੱਦਾ ਇਹ ਸੋਲਵ ਹੋ ਸਕਦਾ, ਜੇ ਸਿੱਖਿਆ ਹੋਊਗੀ ਤਾਂ ਆਟੋਮੈਟਿਕਲੀ ਆਬਾਦੀ ਵੀ ਘੱਟ ਹੋਊਗੀ।
ਤੁਸੀਂ ਇਤਿਹਾਸ, ਤੁਸੀਂ ਪੂਰੇ ਮੁਲਕਾਂ, ਪੂਰੇ ਦੁਨੀਆ 'ਚ ਦੇਖ ਲਓ, ਤੁਸੀਂ ਜਿਹੜੇ ਪੜ੍ਹੇ ਲਿਖੇ ਲੋਕ ਨੇ ਉਹਨਾਂ ਨੂੰ ਪਤਾ ਕਿ ਜੇ ਅਸੀਂ ਬੱਚੇ ਪੈਦਾ ਕਰਨੇ ਆ ਤੇ ਉਹਨਾਂ ਨੂੰ ਕੁਆਲਿਟੀ ਦੀ ਐਜੂਕੇਸ਼ਨ ਦੇਣੀ ਹੈ, ਕੁਆਲਿਟੀ ਦੀ ਹੈਲਥ ਦੇਣੀ ਹੈ, ਕੁਆਲਿਟੀ ਦੀ ਫੂਡ ਦੇਣਾ ਹੈ, ਕੁਆਲਿਟੀ ਦਾ ਹਰ ਚੀਜ਼ ਪ੍ਰੋਵਾਈਡ ਕਰਨੀ ਹੈ।
ਜੀ। ਜੀ ਜੀ।
ਅਗਰ ਅਸੀਂ ਨਹੀਂ ਅਫੋਰਡ ਕਰ ਸਕਦੇ ਤੇ ਅਸੀਂ ਬੱਚੇ ਪੈਦਾ ਨਾ ਕਰੀਏ ਜਾਂ ਕੁਆਲਿਟੀ।
ਹੂੰ ਹੂੰ
ਇੱਥੇ ਜਿਹੜਾ ਬੰਦਾ ਅਨ ਜਿੰਨਾ ਘੱਟ ਪੜ੍ਹਿਆ ਲਿਖਿਆ ਹੋਊਗਾ ਨਾ, ਇੱਕ ਤਾਂ ਸਾਡੇ ਦੇਸ਼ ਦੇ ਵਿੱਚ ਇੱਕ ਸਟਿਗਮਾ ਬਣਿਆ ਹੋਇਆ ਕੋਈ ਹਾਏ ਸਾਡਾ ਖਾਨਦਾਨ ਵਧੇਗਾ, ਮੁੰਡਾ ਪੈਦਾ ਕਰੂ।
ਜੀ ਬਿਲਕੁਲ, ਹੂੰ ਹੂੰ ਜੀ
ਜੇ ਤੇ ਮੁੰਡਾ ਪੈਦਾ ਨਹੀਂ ਹੁੰਦਾ, ਦੇ ਤੇਰੇ ਦੀਆਂ ਕੁੜੀਆਂ ਦੀਆਂ ਲਾਈਨਾਂ ਲਾ ਕੇ ਤੇ ਫਿਰ ਮੁੰਡਾ ਪੈਦਾ ਕਰਦੇ ਨੇ।
ਜੀ
ਆਬਾਦੀ ਉਹ ਫਿਰ ਕਈ ਸਾਧੂ ਸੰਤਾਂ ਪਿੱਛੇ ਵੀ ਤੁਰੇ ਫਿਰਦੇ ਨੇ ਫਿਰ ਸਾਡੇ ਕਾਕਾ ਨਹੀਂ ਹੋਇਆ, ਮਹਾਰਾਜ ਕੋਈ ਨਾ ਕੋਈ ਦਿਓ ਪੁੜੀ ਸਾਨੂੰ ਵੀ।
ਜੀ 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 ਹੂੰ
ਤੇ ਕਿਤੇ ਨਾ ਕਿਤੇ ਉਹ ਬਹੁਤ ਸਾਰੇ ਇਹੋ ਜਿਹੇ ਹਸਪੀਟਲ ਵੀ ਨੇ ਜਿੱਥੇ ਬੱਚਿਆਂ ਨੂੰ ਲੈ ਕੇ ਮਤਲਬ ਚੀਜ਼ਾਂ ਜਿਹੜੀਆਂ ਕਿ ਸਾਡੇ ਬੱਚਾ ਹੋ ਜੇ, ਕੋਈ ਲਿੰਗ ਨਿਰਧਾਰਨ ਜਿਹੜੇ ਗੈਰ ਕਾਨੂੰਨੀ ਪ੍ਰੈਕਟਿਸ ਕਰਦੇ ਨੇ ਇੰਸਟੀਟਿਊਸ਼ਨ, ਹਾਂ ਉੱਥੇ ਵੀ ਚੀਜ਼ਾਂ ਹੁੰਦੀਆਂ ਨੇ।
ਜੀ ਜੀ ਜੀ
ਇਹ ਚੀਜ਼ਾਂ ਜਿਹੜੀਆਂ ਨਾ ਸਾਡੇ, ਇਹ ਸਾਰੀਆਂ ਸਾਰੀਆਂ ਚੀਜ਼ਾਂ ਅਨਪੜ੍ਹਤਾ ਦਾ ਨਤੀਜਾ ਹੈ।
ਹੂੰ ਹੂੰ ਮਤਲਬ ਜੀ
ਠੀਕ ਹੈ, ਜਿੱਥੇ ਚੰਗੇ ਪੜ੍ਹੇ ਲਿਖੇ ਮੁਲਕ ਨੇ ਉੱਥੇ ਇਹ ਚੀਜ਼ਾਂ ਨਹੀਂ ਹੈ।
ਨਹੀਂ ਹੁੰਦੀਆਂ।
ਕਹਿੰਦੇ ਜੇ ਅਸੀਂ ਬੱਚਾ ਤਾਂ ਪੈਦਾ ਕਰਾਂਗੇ ਜੇ ਅਸੀਂ ਬੱਚੇ ਲਈ ਕੁਆਲਿਟੀ ਲਾਈਫ ਅਫੋਰਡ ਕਰ ਸਕਦੇ ਹਾਂ, ਜੇ ਨਹੀਂ ਕਰ ਸਕਦੇ ਤੇ ਫਿਰ ਰਹਿਣ ਹੀ ਦਈਏ ਭਾਈ।
ਜੀ ਜੀ ਜੀ
ਨਾ ਹੁਣ ਕਿਸੇ ਬੱਚੇ ਨੂੰ ਪੁੱਛ ਲਓ ਕਿ ਪੁੱਤ ਤੇਰੇ ਦਾਦੇ ਦਾ ਨਾਂ ਕੀ ਹੈ, ਬਹੁਤ ਸਾਰਿਆਂ ਨੂੰ ਨਹੀਂ ਪਤਾ ਹੋਣਾ ਤੇ ਕਈਆਂ ਨੂੰ ਪਤਾ, ਮੰਨ ਲਓ ਅੱਧ ਪਚੱਧਿਆਂ ਨੂੰ ਪਤਾ ਹੋਣਾ।
ਹੂੰ ਨਹੀਂ ਪਤਾ।
ਤੇ ਜੇ ਕਿਸੇ ਨੂੰ ਪੜਦਾਦੇ ਦਾ ਨਾਂ ਪੁੱਛ ਲਈਏ ਤੇ ਹੋਰ ਘੱਟ ਲੋਕਾਂ ਨੂੰ ਪਤਾ ਹੋਣਾ, ਤੇ ਜੇ ਪੜਦਾਦੇ ਦੇ ਭਾਪੇ ਦਾ ਨਾਂ ਪੁੱਛ ਲਈਏ ਤੇ ਉਹ ਕਿਸੇ ਨੂੰ ਵੀ ਨਹੀਂ, ਮੈਨੂੰ ਲੱਗਦਾ ਬਹੁਤ ਕਿਤੇ ਵਿਰਲਾ ਵਿਰਲਾ ਹੀ ਹੋਊਗਾ ਜਿਹਨੂੰ ਪਤਾ ਹੋਊਗਾ।
ਜੀ ਜੀ ਵਿਰਲਾ ਵਿਰਲਾ
ਤੇ ਖਾਨਦਾਨ ਕਿਹਦਾ ਚੱਲਦਾ ਪਿਆ ਜੀ, ਕਿਹੜਾ ਚੱਲਦਾ ਪਿਆ, ਇਹ ਸਭ ਚੀਜ਼ਾਂ ਜਿਹੜੀਆਂ ਕੋਈ ਤੁਹਾਡਾ ਤੁਸੀਂ ਖਾਨਦਾਨ ਦੇ ਕੋਈ ਨਾਂ ਹੁੰਦੇ ਨੇ ਸ਼ਹੀਦ ਆਜ਼ਮ ਭਗਤ ਸਿੰਘ ਵਰਗਿਆਂ ਦੇ, ਔਰ ਦੇਖੋ ਅਜੇ ਤੱਕ ਰਹਿੰਦੀ ਦੁਨੀਆ ਤੱਕ ਉਹਨਾਂ ਦੇ ਨਾਂ ਰਹਿਣੇ ਨੇ।
ਕਿਸੇ ਜੀ
ਜੇ ਕੋਈ ਕੰਮ ਚੰਗਾ ਕਰਾਂਗੇ ਤੇ ਨਾਂ ਹੋਊਗਾ, ਤੇ ਜੇ ਨਹੀਂ ਤੇ ਫਿਰ ਉਹ ਤੁਸੀਂ ਭਾਵੇਂ ਫੌਜ ਖੜੀ ਕਰ ਲਓ ਨਿਆਣਿਆਂ ਦੀ, ਤੇ ਜੇ ਉਹ ਮਤਲਬ ਮਿੱਟੀ ਪਲੀਤ ਕਰਨੀ ਆ ਤੇ ਉਹ ਫੌਜ ਨੇ ਵੀ ਕਰ ਦੇਣੀ ਆ ਤੁਹਾਡੀ।
ਯਾਦ ਕੀਤਾ ਜਾ ਰਿਹਾ ਜੀ, ਆਪੇ ਹੀ ਹੋ ਜਾਣਾ। ਹਾਂ ਹੂੰ ਹੂੰ
ਇਹ ਅਨਪੜ੍ਹਤਾ ਦੀ ਕਾਰਨ ਹੈ। ਬਿਲਕੁਲ ਤੁਹਾਡਾ ਸਵਾਲ ਜਿਹੜਾ ਸਵਾਲ ਸੀ ਬੜਾ ਢੁਕਵਾਂ ਤੇ ਸਹੀ ਸੀ ਵੀ ਜੇ ਜਿਹੜੇ ਮੁਲਕ ਦੇ ਵਿੱਚ ਸਿੱਖਿਆ ਹੋਊਗੀ ਆਬਾਦੀ ਆਟੋਮੈਟਿਕਲੀ ਉੱਥੇ ਘਟ ਜੂਗੀ, ਤੇ ਜਿੱਥੇ ਅਨਪੜ੍ਹਤਾ ਜ਼ਿਆਦਾ ਹੋਊਗੀ ਆਬਾਦੀ ਦੀਆਂ ਲਾਈਨਾਂ ਲੱਗ ਜਾਣਗੀਆਂ ਉੱਥੇ।
ਮਤਲਬ ਸਿੱਖਿਆ ਜੀ ਜੀ।
ਜੀ, ਬਹੁਤ ਬਹੁਤ ਧੰਨਵਾਦ ਵਰਿੰਦਰ ਜੀ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਕਿ ਦੱਸਿਆ ਇਹਨਾਂ ਨੇ ਕਿਵੇਂ ਕਿ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਾਰਟੀ ਹੈ, ਉਹਦੇ ਵਿੱਚ ਵੱਖ ਹੋਈਆਂ ਪਾਰਟੀਆਂ ਦੀ ਵਾਪਸੀ ਹੋ ਰਹੀ ਹੈ। ਜਿਵੇਂ ਕਿ ਸੁਖਦੇਵ ਸਿੰਘ ਢੀਂਡਸਾ ਵੱਖ ਹੋ ਗਏ ਸਨ ਕਿਸੇ ਸਮੇਂ ਤੇ, ਉਹਨਾਂ ਨੇ ਆਪਣੀ ਪਾਰਟੀ ਬਣਾ ਲਈ ਸੀ, ਉਹ ਵੀ ਆਪਣੀ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਵਿੱਚ ਜਾਂਦੇ ਦੇਖ ਸਕਦੇ ਹਾਂ। ਤੇ ਇਹ ਵੀ ਕਿਹਾ ਜਾ ਰਿਹਾ ਕਿ ਭਾਜਪਾ ਦੇ ਨਾਲ ਵੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ ਵਾ, ਕਿਤੇ ਨਾ ਕਿਤੇ ਗੱਲਾਂ ਸਾਹਮਣੇ ਆਉਂਦੀਆਂ ਨੇ। ਪਰ ਉੱਥੇ ਜੇਕਰ ਗੱਲ ਕਰੀਏ ਆਪਾਂ ਕਾਂਗਰਸ ਦੀ, ਕਾਂਗਰਸ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਕਈ ਵੱਡੇ ਲੀਡਰਾਂ ਦੇ ਲਈ ਮਤਲਬ ਸਿਰਦਰਦ ਬਣੇ ਹੋਏ ਨੇ। ਇਹ ਵੀ ਕਿਹਾ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਅਨਗਾਈਡਡ ਮਿਜ਼ਾਈਲ ਨੇ, ਪਤਾ ਨਹੀਂ ਕਿੱਥੇ ਜਾ ਕੇ ਡਿੱਗ ਪੈਣ। ਤੇ ਉੱਥੇ ਜੇਕਰ ਗੱਲ ਕਰੀਏ ਆਪਾਂ ਭਾਜਪਾ ਦੀ ਅਗਲੇ ਜਿਹੜੀ ਲੋਕ ਸਭਾ ਚੋਣਾਂ ਨੂੰ ਲੈ ਕੇ, ਜਿਹੜੀ ਕਿ ਕਿਰਨ ਖੇਰ ਚੰਡੀਗੜ੍ਹ ਤੋਂ ਐਮਪੀ ਨੇ, ਚੰਡੀਗੜ੍ਹ ਦੇ ਵਿੱਚ ਐਮਪੀ ਨੇ, ਤੇ ਉੱਥੇ ਹੁਣ ਕਿਤੇ ਨਾ ਕਿਤੇ ਪੈਰਾਸ਼ੂਟ ਦੇ ਰਾਹੀਂ ਕੰਗਣਾ ਰਣਾਵਤ, ਜਿਹੜੀ ਕਿ ਅਦਾਕਾਰਾ ਨੇ, ਬਹੁਤ ਚੰਗੇ ਅਦਾਕਾਰਾ ਨੇ, ਤੇ ਉਹਨਾਂ ਨੂੰ ਉਤਾਰਿਆ ਜਾ ਸਕਦਾ ਵਾ। ਸੋ ਇਹ ਸਨ ਹੁਣ ਤੱਕ ਦੇ ਭਖਦੇ ਸਿਆਸਤ ਦੇ ਮੁੱਦੇ ਕਿ ਦੇਸ਼ ਦੇ ਵਿੱਚ ਭਖ ਰਹੇ ਨੇ, ਲੋਕ ਸਭਾ ਚੋਣਾਂ ਆ ਰਹੀਆਂ ਨੇ, ਲੋਕ ਸਭਾ ਚੋਣਾਂ ਨੂੰ ਲੈ ਕੇ ਇਹ ਮੁੱਦੇ ਖਾਸ ਵਿਸ਼ਾ ਬਣੇ ਹੋਏ ਨੇ। ਤਾਂ ਅਗਲੀ ਵਾਰੀ ਹੁਣ ਫਿਰ ਹਾਜ਼ਰ ਹੋਵਾਂਗੇ ਨਵੇਂ ਮੁੱਦਿਆਂ ਨੂੰ ਲੈ ਕੇ ਨਵੇਂ ਪ੍ਰੋਗਰਾਮ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।